ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਬਹੁਤ ਹੀ ਈਜੀ ਤਰੀਕੇ ਨਾਲ ਕਰੇਲੇ ਬਣਾਉਣੇ ਦੱਸਾਂਗੇ। ਦੇਖੋ, ਵੈਸੇ ਤਾਂ ਕਰੇਲੇ ਤੁਸੀਂ ਬਹੁਤ ਵਾਰੀ ਬਣਾਏ ਹੋਣਗੇ, ਕੋਈ ਧਾਗਾ ਪਾ ਕੇ ਬਣਾਉਂਦਾ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ, ਕੋਈ ਕਿਸ ਤਰੀਕੇ ਨਾਲ, ਹੈ ਨਾ। ਜਿਹੜੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਦਿਖਾਉਂਗੀ, ਨਾਲੇ ਤਾਂ ਇਹਦੇ ਨਾਲ ਤੁਹਾਡਾ ਤੇਲ ਵੀ ਘੱਟ ਲੱਗੇਗਾ, ਤੇਲ ਵਿੱਚ ਵੀ ਨਹੀਂ ਰਚੇਗਾ ਤੇ ਸੌਫਟ ਵੀ ਬਣਨਗੇ ਤੇ ਕੜੱਤਣ ਬਿਲਕੁਲ ਵੀ ਨਹੀਂ ਹੋਣੀ ਹੈਗੀ, ਹੈ ਨਾ। ਤੇ ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਕਰੇਲਿਆਂ ਨੂੰ ਆਪਾਂ ਨੇ ਛਿੱਲਣਾ ਨਹੀਂ ਹੈਗਾ, ਕੁਛ ਨਹੀਂ ਕਰਨਾ, ਬੀਜ ਬੀਜ ਕੱਢਣੇ ਆ। ਬੀਜ ਕੱਢ ਕੇ ਆਪਾਂ ਥੋੜ੍ਹੀ ਜਿਹੀ ਹਲਦੀ ਤੇ ਨਮਕ ਲਾ ਲੈਣਾ ਉਹਨੂੰ। ਇਹ ਨਹੀਂ ਹੈਗਾ ਵੀ ਆਪਾਂ ਨੂੰ ਧੁੱਪੇ ਰੱਖਣਾ ਜਾਂ 2 ਘੰਟੇ ਰੱਖਣਾ, 3 ਘੰਟੇ ਰੱਖਣਾ, ਨਹੀਂ। ਦੇਖੋ, ਮੈਂ ਹੁਣੀ ਰੱਖਿਆ ਤੇ ਨਾਲ ਦੀ ਨਾਲ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਮਸਾਲਾ ਤੁਸੀਂ ਕੁੰਡੇ ਸੋਟੇ 'ਚ ਵੀ ਕਰ ਲਓ। ਇਹਦੇ ਵਿੱਚ ਆਪਾਂ ਨੇ ਪਾ ਲਿਆ ਟਮਾਟਰ, ਪਿਆਜ਼, ਲਸਣ, ਅਦਰਕ, ਹੈ ਨਾ। ਬਾਕੀ ਤੁਸੀਂ ਮਿਕਸੀ ਰਾਹੀਂ ਵੀ ਕਰ ਸਕਦੇ ਹੋ, ਕਿਸੇ ਵੀ ਤਰੀਕੇ ਨਾਲ ਤੁਸੀਂ ਨਾ ਮਸਾਲੇ ਨੂੰ ਪੀਸ ਲਓ। ਤੇ ਹੁਣ ਆਪਾਂ ਉਧਰ ਕਰੇਲੇ ਪਾਤੇ ਤੇਲ ਗਰਮ ਕਰਕੇ ਫਰਾਈ ਹੋਣ ਲਈ, ਕਿਉਂਕਿ ਮੈਂ ਅਕਸਰ ਕਹਿੰਦੀ ਹੁੰਦੀ ਵੀ ਸਰ੍ਹੋਂ ਦਾ ਤੇਲ ਯੂਜ਼ ਕਰੋ। ਤੇ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਹੁਣ ਫਰਾਈ ਕਰ ਲਾਂਗੇ। ਤੇ ਮਸਾਲਾ ਜਿਹੜਾ ਉਹ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ, ਕਿਸ ਤਰੀਕੇ ਨਾਲ ਆਪਾਂ ਇਹਨੂੰ ਫਿਲ ਕਰਾਂਗੇ। ਤੇ ਕੋਈ ਆਪਾਂ ਨੂੰ ਜਦੋਂ ਹੈ ਨਾ ਕਰੇਲੇ ਬਣਾਉਣੇ ਹੁੰਦੇ ਆ ਤਾਂ ਆਪਣਾ ਦਿਮਾਗ 'ਤੇ ਨਾ ਟੈਨਸ਼ਨ ਹੋ ਜਾਂਦੀ ਹੈ ਵੀ ਅੱਜ ਕਰੇਲੇ ਬਣਾਉਣੇ ਆ ਤੇ ਸਾਰਾ ਦਿਨ ਫੁੱਟ ਜੇਗਾ। ਪਰ ਤੁਹਾਨੂੰ ਇੱਦਾਂ ਦੀ ਕੋਈ ਟੈਨਸ਼ਨ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਇਹਨਾਂ 10 ਮਿੰਟ ਦੇ ਵਿੱਚ ਕਰੇਲੇ ਬਣਾ ਕੇ ਰੈਡੀ ਕਰ ਸਕਦੇ ਹੋ ਤੇ ਟੇਸਟੀ ਵੀ ਇੰਨੇ ਹੋਣਗੇ ਕਿ ਤੁਹਾਡੇ ਘਰ ਵਾਲੇ ਨਾ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਕਿਉਂਕਿ ਇਹ ਰੈਸਪੀ ਮੈਂ ਪਹਿਲਾਂ ਜਦੋਂ ਵੀ ਦੱਸੀ ਹੈ ਨਾ, ਲਾਈਵ ਦੇ ਵਿੱਚ ਵੀ ਦੱਸੀ ਹੈਗੀ, ਤਾਂ ਕਈ ਫਰੈਂਡਸ ਨੇ ਬਣਾਈ ਹੈ ਤੇ ਉਹਨਾਂ ਨੇ ਮੈਨੂੰ ਜੋ ਦੱਸਿਆ, ਕਹਿੰਦੇ ਸਾਡੇ ਵੀ ਕਰੇਲੇ ਇੰਨੇ ਟੇਸਟੀ ਕਦੇ ਨਹੀਂ ਬਣੇ, ਹੈ ਨਾ, ਜਿੰਨੇ ਇੱਦਾਂ ਬਣੇ। ਤੇ ਆਇਲ ਬਿਲਕੁਲ ਵੀ ਨਹੀਂ ਸੀਗਾ, ਤੇਲ ਜਿਹੜਾ ਆਪਾਂ ਕਹਿੰਦੇ ਭਰ ਜਾਂਦਾ। ਤੇ ਦੇਖੋ, ਇੱਕ ਝੰਜਟ ਵੀ ਖਤਮ ਹੈ ਨਾ, ਨਹੀਂ ਤਾਂ ਦੇਖੋ ਆਪਾਂ ਨੂੰ ਕੰਮ ਕਰ ਜਿਹੜੀਆਂ ਸਿਸਟਰ ਕੱਲੀਆਂ ਨੇ ਉਹਨਾਂ ਨੂੰ ਕਿੰਨਾ ਔਖਾ ਹੋ ਜਾਂਦਾ। ਤੇ ਕਰੇਲੇ ਆਪਣੇ ਫਰਾਈ ਹੋ ਚੁੱਕੇ ਨੇ, ਆਪਾਂ ਨੇ ਉਹ ਉਤਾਰ ਲਏ। ਤੇ ਹੁਣ ਆਪਾਂ ਅਲੱਗ ਤੋਂ ਬਣਾਵਾਂਗੇ ਜਿਹੜਾ ਆਪਣੇ ਮਸਾਲਾ। ਥੋੜ੍ਹਾ ਜਿਹਾ ਆਪਾਂ ਤੇਲ ਪਾ ਲਿਆ। ਦੇਖੋ, ਮਸਾਲਾ ਕਰੇਲੇ ਨਾ ਇਹ ਇੰਨੇ ਸੌਫਟ ਬਣਦੇ ਨੇ ਕਿ ਬਜ਼ੁਰਗ ਤੋਂ ਬਜ਼ੁਰਗ ਵੀ ਖਾ ਸਕਦਾ, ਕਿਉਂਕਿ ਜਦੋਂ ਆਪਾਂ ਦੂਸਰੇ ਤਰੀਕੇ ਨਾਲ ਹੈ ਨਾ ਛਿੱਲ ਦਿੰਦੇ ਹਾਂ, ਉੱਪਰੋਂ ਜਿਹੜਾ ਛਿਲਕਾ ਹੁੰਦਾ ਇਹਨੂੰ ਛਿੱਲ ਕੇ ਬਣਾਉਂਦੇ ਆ ਜ਼ਿਆਦਾਤਰ ਸਿਸਟਰ। ਤੇ ਉਹਦੇ ਨਾਲ ਪਤਾ ਕੀ ਹੁੰਦਾ, ਨਾਲ ਤਾਂ ਦੇਖੋ ਇਹਦੀ ਜਿਹੜੀ ਤਾਕਤ ਹੈ ਅੱਧੀ ਤੋਂ ਵੱਧ ਤਾਂ ਤੁਸੀਂ ਇਹਨਾਂ ਨੂੰ ਛਿੱਲ ਕੇ ਖਤਮ ਕਰ ਦਿੰਦੇ ਹੋ, ਹੈ ਨਾ। ਤੇ ਦੂਸਰੀ ਫਿਰ ਜਦੋਂ ਇਹ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ ਤਾਂ ਕਾਫੀ ਹਾਰਡ ਹੋ ਜਾਂਦੇ ਨੇ, ਕਾਫੀ ਓਇਲੀ ਹੋ ਜਾਂਦੇ ਨੇ। ਤੇ ਦੂਸਰੀ ਰਹਿੰਦੀ ਗੱਲ ਹੋ ਜਾਂਦੀ ਕਿ ਕੜੱਤਣ, ਜਿਹੜੀ ਕਿ ਬੱਚੇ ਤਾਂ ਬਿਲਕੁਲ ਵੀ ਨਹੀਂ ਖਾਂਦੇ, ਹੈ ਨਾ। ਜਦੋਂ ਬੱਚਿਆਂ ਨੂੰ ਕੜੱਤਣ ਹੋ ਜਾਏ ਤੇ ਵੱਡਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ। ਤੁਸੀਂ ਇਸ ਵਾਰ ਹੈ ਨਾ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਹੈ ਨਾ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਦੋ ਚੀਜ਼ਾਂ ਦੱਸਾਂਗੇ। ਇੱਕ ਨਾ ਘਰੇ ਆਲੂ ਚਿਪਸ ਆਪਾਂ ਕਿਵੇਂ ਬਣਾ ਸਕਦੇ ਹਾਂ, ਬਿਲਕੁਲ ਮਾਰਕੀਟ ਵਾਲੀ। ਦੇਖੋ, ਜਿਹੜਾ ਇੱਕ ਪੈਕਟ ਲੈ ਕੇ ਆਉਣੇ ਆਪਾਂ 20 ਰੁਪਏ ਦਾ, ਉਹਦੇ ਵਿੱਚ ਨਾ ਇੱਕ ਆਲੂ ਜਿੰਨੀ ਚਿਪਸ ਵੀ ਨਹੀਂ ਹੁੰਦੀ ਤੇ ਉਹ ਕੈਮੀਕਲ ਵੀ ਕਿੰਨੇ ਉਹਦੇ ਵਿੱਚ ਪਾਏ ਹੁੰਦੇ ਨੇ ਤੇ ਪੁਰਾਣੀ ਪੈਕਿੰਗ ਹੁੰਦੀ ਹੈ। ਪਰ ਅੱਜ ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ ਨਾ, ਤੁਸੀਂ ਘਰ ਵਿੱਚ ਬਣਾ ਕੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਜਿੰਨੀ ਮਰਜ਼ੀ ਬਣਾ ਕੇ ਰੱਖ ਲਓ ਤੁਸੀਂ। ਪਰ ਇਹਦੇ ਵਾਸਤੇ ਆਪਾਂ ਨੂੰ ਜਿਹੜੇ ਆਲੂ ਚਾਹੀਦੇ ਨੇ, ਕਿਹੜੇ ਚਾਹੀਦੇ ਨੇ, ਕਿਸ ਤਰੀਕੇ ਨਾਲ ਆਪਾਂ ਨੇ ਕਰਨਾ, ਉਹ ਮੈਂ ਤੁਹਾਨੂੰ ਬਿਲਕੁਲ ਪਰਫੈਕਟ ਦੱਸੂੰਗੀ।
ਤੇ ਮਸਾਲੇ ਨੂੰ ਆਪਾਂ ਮੱਠੀ ਮੱਠੀ ਅੱਗ ਤੇ ਹੈ ਨਾ ਭੁੰਨ ਲੈਣਾ। ਤੇ ਮਸਾਲਾ ਤਕਰੀਬਨ ਆਪਣਾ ਭੁੰਨਣ ਵਾਲਾ ਹੀ ਹੈਗਾ। ਤੇ ਆਪਾਂ ਟਮਾਟਰ, ਪਿਆਜ਼, ਅਦਰਕ, ਲਸਣ ਸਾਰਾ ਕੁਛ ਇਹਦੇ ਵਿੱਚ ਐਡ ਕਰਤਾ। ਤੇ ਮੈਂ ਨਾ ਅਕਸਰ ਹੁਣ ਚਲੋ ਗਰਮੀ ਕਰਕੇ ਥੋੜ੍ਹਾ ਜਿਹਾ ਮੈਂ ਘਟਾ ਤਾ, ਨਹੀਂ ਤਾਂ ਮੈਂ ਚੁੱਲ੍ਹੇ 'ਤੇ ਹੀ ਲਾਈਵ ਵੀ ਕਰਦੀ ਹੁੰਦੀ ਸੀ ਤੇ ਰੈਸਪੀ ਜਿਹੜੀ ਮੈਂ ਬਣਾਉਣੀ ਆ ਸਬਜ਼ੀ ਵਗੈਰਾ ਸ਼ਾਮ ਦੀ, ਉਹ ਚੁੱਲ੍ਹੇ 'ਤੇ ਬਣਾਉਣੀ, ਕਿਉਂਕਿ ਚੁੱਲ੍ਹੇ ਦਾ ਹੈ ਨਾ ਪਿੰਡਾਂ ਵਾਲਿਆਂ ਦਾ ਆਪਾਂ ਨੂੰ ਜੁੜੇ ਵੀ ਹੋਏ ਹਾਂ ਤੇ ਚੁੱਲ੍ਹੇ 'ਤੇ ਜਿਹੜੀ ਰੈਸਪੀ ਕੋਈ ਵੀ ਆਪਾਂ ਚੀਜ਼ ਹੈ ਨਾ ਬਣਾਉਣੇ ਆ, ਉਹਦਾ ਟੇਸਟ ਵੀ ਅਲੱਗ ਹੁੰਦਾ ਅਤੇ ਆਪਣੇ ਕਲਚਰ ਨਾਲ ਵੀ ਆਪਾਂ ਹੈ ਨਾ ਜੁੜੇ ਰਹਿੰਦੇ ਹਾਂ। ਗੈਸ 'ਤੇ ਜਦੋਂ ਆਪਾਂ ਬਣਾਉਂਦੇ ਹਾਂ ਉਹਦੀ ਰੋਟੀ ਅਤੇ ਜਿਹੜੀ ਆਪਣੀ ਹੈ ਨਾ ਚੁੱਲ੍ਹੇ ਦੀ ਰੋਟੀ ਹੁੰਦੀ ਆ, ਇਹਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ। ਬਾਕੀ ਹੁਣ ਤਾਂ ਡਾਕਟਰ ਇਹ ਵੀ ਕਹਿੰਦੇ ਨੇ ਵੀ ਜਿਹੜੀ ਆਪਾਂ ਨਾ ਗੈਸ 'ਤੇ ਸਿੱਧੇ ਤਰੀਕੇ ਨਾਲ ਰੋਟੀ ਸੇਕਦੇ ਹਾਂ, ਉਹਦੇ ਵਿੱਚ ਨਾ ਗੈਸ ਵੀ ਜਿਹੜੀ ਹੁੰਦੀ ਹੈਗੀ ਕਾਫੀ, ਉਹਦੇ ਨਾਲ ਬਿਮਾਰੀਆਂ ਵੀ ਲੱਗਦੀਆਂ ਨੇ। ਦੇਖੋ ਬਿਮਾਰੀਆਂ ਤਾਂ ਹੁਣ ਅੱਜ ਕੱਲ੍ਹ ਆਪਾਂ ਜੇ ਕਹੀਏ ਘਰ ਘਰ ਦੇ ਵਿੱਚ ਹੈ ਨਾ ਉਹੀ ਹਿੱਲਾ ਹੋਇਆ ਪਿਆ। ਤੇ ਆਪਣਾ ਮਸਾਲਾ ਬਣ ਚੁੱਕਿਆ, ਹੁਣ ਆਪਾਂ ਇਹਨੂੰ ਨੀਚੇ ਉਤਾਰ ਲਿਆ। ਤੇ ਇੱਧਰ ਆਪਣੇ ਕਰੇਲੇ ਨੇ, ਦੇਖੋ ਮੈਂ ਤੁਹਾਨੂੰ ਦਿਖਾਉਣੀ ਆ, ਇਹਨਾਂ ਦੇ ਵਿੱਚ ਬਿਲਕੁਲ ਵੀ ਇੱਕ ਬੂੰਦ ਵੀ ਤੇਲ ਦੀ ਨਹੀਂ ਰਹਿੰਦੀ ਹੈਗੀ, ਕਿਉਂਕਿ ਆਪਾਂ ਇਹਨਾਂ ਨੂੰ ਨਿਚੋੜ ਲੈਣਾ ਹੈ ਨਾ ਬਾਹਰ ਕੱਢ ਕੇ ਜਦੋਂ ਆਪਾਂ ਝਾਰਨੀ ਨਾਲ ਕੱਢਦੇ ਹਾਂ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਫਿਲ, ਮਤਲਬ ਕਿ ਆਪਾਂ ਭਰ ਦਾਂਗੇ ਕਰੇਲਿਆਂ ਨੂੰ ਨਾ, ਪੰਜਾਬੀ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਵੀ ਕਰੇਲੇ ਭਰ ਕੇ ਬਣਾਏ ਜਾਂਦੇ ਆ। ਤੇ ਹੁਣ ਆਪਾਂ ਇਕੱਲੇ ਇਕੱਲੇ ਕਰੇਲੇ ਨੂੰ ਭਰ ਦਾਂਗੇ। ਦੇਖੋ ਇਹ ਵੀਡੀਓ ਬਣਾਉਣ 'ਚ ਹੈ ਨਾ ਥੋੜ੍ਹਾ ਟਾਈਮ ਲੱਗ ਜਾਂਦਾ ਹੈਗਾ, ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਹੌਸਲਾ ਅਫਜ਼ਾਈ ਨਾਲ ਸਾਨੂੰ ਇੱਦਾਂ ਹੁੰਦਾ ਵੀ ਹੈ ਨਾ ਤੁਹਾਨੂੰ ਸਾਡੀ ਚੀਜ਼ ਬਹੁਤ ਪਸੰਦ ਆਉਂਦੀ ਹੈ। ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਘਰ ਦੇ ਵਿੱਚ ਕਿੰਨੇ ਕੰਮ ਹੋਣ ਦੇ ਬਾਵਜੂਦ ਵੀ ਹੈ ਨਾ ਇੱਕ YouTube channel ਚਲਾਉਣਾ, ਜਿੱਦਾਂ ਕਿ ਨੌਕਰੀ ਕਰਨੀ, ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਤੁਹਾਡੀ ਸਿਸਟਰ ਦਾ ਨਾ ਵੀ ਕਿੰਨੀ ਬਿਜੀ ਲਾਈਫ ਹੈਗੀ। ਪਰ ਫਿਰ ਵੀ ਜੋ ਵੀ ਮੈਨੂੰ ਹੈ ਨਾ ਹੁਣ ਆਉਂਦਾ ਹੈਗਾ, ਤੇ ਕੋਈ ਕੁਕਿੰਗ ਦਾ ਹੁੰਦਾ, ਕੋਈ ਸਟਿਚਿੰਗ ਦਾ ਹੁੰਦਾ, ਆਪਾਂ ਨੇ ਚੈਨਲ ਆਪਣਾ ਇੱਕ ਹੋਰ ਬਣਾਇਆ ਨਾ ਕਿਰਨ ਆਰਟ ਐਂਡ ਕਰਾਫਟ, ਉਹ 'ਤੇ ਆਪਾਂ ਸਟਿਚਿੰਗ ਵੀ ਸਿਖਾਉਂਦੇ ਹਾਂ ਨਾ ਸਿਸਟਰ ਨੂੰ, ਤਾਂ ਤੁਸੀਂ ਪਲੀਜ਼ ਉਹ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਮੇਰੀ ਹੈ ਨਾ ਕੋਸ਼ਿਸ਼ ਰਹਿੰਦੀ ਹੈ ਵੀ ਗੁਰੂ ਘਰ ਦੇ ਨਾਲ ਜੋੜਨਾ ਅਤੇ ਇੰਡੀਪੈਂਡੈਂਟ ਬਣਾਉਣਾ ਹੈ ਨਾ ਸਾਰੀਆਂ ਸਿਸਟਰ ਨੂੰ, ਕਿਉਂਕਿ ਆਪਣੇ ਪਤੀ ਦੇ ਨਾਲ ਹੈ ਨਾ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਖੜ੍ਹ ਸਕੋ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਹੈ ਨਾ ਕਿਸ ਸਮੇਂ ਕੋਈ ਅਜਿਹੀ ਘੜੀ ਆ ਜੇ ਕਿ ਆਪਾਂ ਨੂੰ ਹੀ ਕਮਾਉਣਾ ਪੈ ਜੇ ਹੈ ਨਾ। ਪਰ ਚਲੋ ਅਗਰ ਤੁਹਾਡੇ ਹਸਬੈਂਡ ਕਹਿੰਦੇ ਨੇ ਤਾਂ ਜ਼ਰੂਰ ਕਮਾਓ, ਅਗਰ ਤੁਹਾਡੀ ਫੈਮਿਲੀ ਕਹਿੰਦੀ ਹੈ ਵੀ ਨਹੀਂ ਹੈ ਨਾ, ਤਾਂ ਦੇਖੋ ਕਲੇਸ਼ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ ਨਾ, ਕਿਉਂਕਿ ਘਰ ਤਾਂ ਦੇਖੋ ਚੱਲੀ ਜਾਣਾ, ਆਪਾਂ ਨੂੰ ਇਹ ਨਹੀਂ ਹੁੰਦਾ ਵੀ ਇਕੱਲਾ ਪੈਸੇ ਮੁੱਖ ਹੁੰਦਾ। ਦੇਖੋ ਘਰ ਦਾ ਪਰਿਵਾਰ ਦਾ ਪਿਆਰ ਬਹੁਤ ਜ਼ਿਆਦਾ ਮਾਇਨੇ ਰੱਖਦਾ। ਤੁਸੀਂ ਦੇਖਦੇ ਹੋ ਨਾ ਜਿੱਦਾਂ ਜਿੱਦਾਂ ਪਰਿਵਾਰ ਨੂੰ ਜਿਹੜੀ ਚੀਜ਼ ਪਸੰਦ ਹੁੰਦੀ ਹੈ, ਮਿਲ ਕੇ ਕਰਾਂਗੇ, ਇਤਫਾਕ ਰਹੂਗਾ ਘਰ ਦੇ ਵਿੱਚ, ਉੱਥੇ ਅੱਧੀ ਰੋਟੀ ਨਾਲ ਵੀ ਸਬਰ ਆ ਜਾਂਦਾ ਹੈ ਨਾ। ਚਲੋ ਗੱਲਾਂ ਬਾਤਾਂ ਦੇ ਵਿੱਚ ਵਿੱਚ ਆਪਾਂ ਨੇ ਆਪਣੇ ਜਿਹੜੇ ਕਰੇਲੇ ਨੇ ਉਹਨਾਂ ਨੂੰ ਹੈ ਨਾ ਫਿਲ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਦੇਖੋ, ਤੁਸੀਂ ਪਹਿਲਾਂ ਤਾਂ ਇਹਦੀ ਲੁੱਕ ਦੇਖਿਓ ਕਿੰਨੀ ਵਧੀਆ ਲੱਗ ਰਹੀ ਹੈ। ਅਗਰ ਤੁਸੀਂ ਇਦਾਂ ਡਾਈਨਿੰਗ ਟੇਬਲ ਤੇ ਹੈ ਨਾ ਰੱਖੋਗੇ ਤਾਂ ਤੁਹਾਡਾ ਪਤੀ, ਤੁਹਾਡਾ ਪਰਿਵਾਰ, ਤੁਹਾਡੇ ਮਹਿਮਾਨ ਜੋ ਵੀ ਇਹਨੂੰ ਖਾਣਗੇ ਹੈ ਨਾ, ਉਹ ਜ਼ਰੂਰ ਪੁੱਛਣਗੇ ਵੀ ਤੁਸੀਂ ਕਿਸ ਤਰੀਕੇ ਨਾਲ ਬਣਾਏ ਆ। ਤੇ ਜਿਹੜਾ ਇਹਦਾ ਮਸਾਲਾ ਹੈ ਨਾ ਇਹ ਬਣਾਇਆ ਆਪਾਂ ਨੇ, ਇਹਨੂੰ ਜਦੋਂ ਤੁਸੀਂ ਨਾ ਬਾਈਟ ਲਾਓਗੇ, ਮਤਲਬ ਕਿ ਬੁਰਕੀ ਨਾਲ ਖਾਓਗੇ, ਇਹਦੇ ਵਿੱਚੋਂ ਨਾ ਇੱਕ ਅਲੱਗ ਜਿਹੀ ਮਿਠਾਸ ਆਉਂਦੀ ਹੈ ਨਾ। ਤੇ ਬਾਕੀ ਤਾਂ ਚਲੋ ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਵੀ ਜਦੋਂ ਵੀ ਆਪਾਂ ਖਾਣਾ ਬਣਾਉਂਦੇ ਆ ਨਾ, ਵਾਹਿਗੁਰੂ ਸਿਮਰਨ ਕਰਕੇ ਬਣਾਇਆ ਕਰੋ। ਜਿੱਦਾਂ ਕਿ ਸਿਸਟਰ ਕਹਿੰਦੇ ਨੇ ਵੀ ਸਾਡੇ ਘਰ 'ਚ ਕਲੇਸ਼ ਨਹੀਂ ਜਾਂਦਾ, ਬੱਚੇ ਪੜ੍ਹਦੇ ਨਹੀਂ, ਪਤੀ ਸ਼ਰਾਬ ਪੀਂਦੇ ਆ ਨਾ। ਦੇਖੋ, ਵਾਹਿਗੁਰੂ ਹੀ ਸਾਰਾ ਕੁਛ ਕਰਨ ਵਾਲੇ ਨੇ, ਕਿਉਂਕਿ ਆਪਣੇ ਮਾੜੇ ਕਰਮ ਵੀ ਉਹੀ ਕੱਟਣ ਵਾਲੇ ਨੇ ਤੇ ਚੰਗੇ ਕਰਮ ਵੀ ਉਹੀ ਹੈ ਨਾ ਲਿਖਣ ਵਾਲੇ ਨੇ। ਤਾਂ ਖਾਣਾ ਬਣਾਉਂਦੇ, ਕੋਈ ਵੀ ਕੰਮ ਕਰਦੇ ਹੈ ਨਾ, ਕਈ ਸਿਸਟਰ ਕਹਿੰਦੇ ਵੀ ਸਾਨੂੰ ਟਾਈਮ ਨਹੀਂ ਲੱਗਦਾ ਹੈ ਨਾ, ਵੀ ਖਾਣਾ ਬਣਾਉਂਦੇ ਆਪਾਂ ਝਾੜੂ ਪੋਚਾ ਕਰਦੇ, ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ ਨਾ, ਚੌਪਈ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਅਗਰ ਮੂੰਹ ਜ਼ਬਾਨੀ ਨਹੀਂ ਆਉਂਦਾ ਨਾ ਤਾਂ ਮੋਬਾਈਲ ਲੈ ਲਓ ਤੁਸੀਂ, ਉਹ ਤੋਂ ਵੀ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਵਾਹਿਗੁਰੂ ਇੱਕ ਹੈ ਨਾ ਮੂਲ ਮੰਤਰ ਦਾ ਪਾਠ ਜਾਂ ਵਾਹਿਗੁਰੂ ਸਿਮਰਨ ਦਾ ਤੁਸੀਂ ਕਰ ਸਕਦੇ ਹੋ। ਤੇ ਹੁਣ ਆਪਣੇ ਕਰੇਲੇ ਨੇ ਰੈਡੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਚਿਪਸ। ਹਾਂਜੀ, ਤੇ ਇਹ ਆਪਾਂ ਬਣਾਵਾਂਗੇ ਆਲੂ ਚਿਪਸ। ਇਹਦੇ ਵਾਸਤੇ ਜਿਹੜੇ ਆਪਾਂ ਨੂੰ ਆਲੂ ਚਾਹੀਦੇ ਨੇ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਚਾਹੀਦੇ ਨੇ। ਆਲੂ ਆਪਾਂ ਨੂੰ ਚਾਹੀਦੇ ਨੇ ਜਿਹੜੇ ਲਾਲ ਵਾਲੇ ਆਲੂ ਹੁੰਦੇ ਆ ਨਾ, ਸਖਤ ਜੇ, ਉਹ ਉਹਨਾਂ ਦੀ ਚਿਪਸ ਮਤਲਬ ਕਿ ਵਧੀਆ ਬਣਦੀ ਹੈ। ਉਹਨਾਂ ਨੂੰ ਆਪਾਂ ਲੈ ਕੇ ਪਹਿਲਾਂ ਛਿੱਲ ਲਾਂਗੇ। ਛਿੱਲ ਕੇ ਆਪਾਂ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਫਿਰ ਕਿਸੇ ਵੀ ਕੱਦੂਕਸ ਦੇ ਨਾਲ ਪਤਲੇ ਪਤਲੇ ਹੈ ਨਾ ਸਲਾਈਸ ਰੱਖਣੇ ਨੇ, ਮੋਟੇ ਨਹੀਂ ਰੱਖਣੇ। ਇੱਧਰ ਆਪਾਂ ਤੇਲ ਗਰਮ ਹੋਣ ਲਈ ਰੱਖਤਾ ਤੇ ਇਹਨਾਂ ਨੂੰ ਆਪਾਂ ਬਿਲਕੁਲ ਠੰਡੇ ਪਾਣੀ, ਜਿਹੜਾ ਬਰਫ਼ ਦਾ ਠੰਡਾ ਪਾਣੀ ਹੁੰਦਾ ਨਾ, ਉਹਦੇ ਵਿੱਚ ਤੁਸੀਂ ਨੇ ਥੋੜ੍ਹਾ ਕੁ ਚਿਰ 2 ਕੁ ਮਿੰਟ ਭਿਉਂ ਕੇ ਰੱਖ ਦੇਣਾ। ਫਿਰ ਕਿਸੇ ਸੁੱਕੇ ਕੱਪੜੇ ਦੇ ਵਿੱਚ, ਕਾਟਨ ਦੇ ਕੱਪੜੇ ਦੇ ਵਿੱਚ ਹੈ ਨਾ ਪਾ ਕੇ ਰੱਖ ਦਿਓ। ਤੁਸੀਂ ਯਕੀਨ ਨਹੀਂ ਮੰਨੋਗੇ ਨਾ, ਜਿਹੜਾ ਤੁਸੀਂ ਪੈਕਟ ਵਾਲੀ ਲੇਜ਼ ਲੈ ਕੇ ਆਉਣੇ ਜਾਂ 150-150, 200-200 ਰੁਪਏ ਵਾਲੀਆਂ ਡੱਬੀ ਬੰਦ ਹੈ ਨਾ ਜਿਹੜੀ ਹੁੰਦੀ ਹੈ ਲੇਜ਼, ਉਹ ਮੈਨੂੰ ਹੁਣ ਉਹਦਾ ਨਾਮ ਚੇਤੇ ਨਹੀਂ ਹੈਗਾ, ਉੱਦਾਂ ਦੇ ਹੈ ਨਾ ਉਸ ਤੋਂ ਵੀ ਜ਼ਿਆਦਾ ਕਿਤੇ ਟੇਸਟੀ ਬਣੂਗੀ। ਤੁਸੀਂ ਫਲੇਵਰ ਵੀ ਇਹਨੂੰ ਦੇ ਸਕਦੇ ਹੋ, ਲਸਣ ਦਾ ਦੇਣਾ, ਪਿਆਜ਼ ਦਾ ਦੇਣਾ, ਜਾਂ ਤੁਸੀਂ ਕਰੀਮੀ ਬਣਾਉਣਾ, ਜਾਂ ਤੁਸੀਂ ਹੈ ਨਾ ਕੋਈ ਵੀ ਨਮਕ ਮਿਰਚ ਵਾਲਾ ਜਾਂ ਬਗੈਰ ਹੈ ਨਾ ਮਿਰਚ ਤੋਂ ਬਣਾਉਣਾ, ਬਣਾ ਸਕਦੇ ਹੋ। ਤੇ ਨਾਲੇ ਤੁਸੀਂ ਇਹਨੂੰ ਘੱਟੋ ਘੱਟ ਸਾਲ 6 ਮਹੀਨੇ ਸਟੋਰ ਕਰਕੇ ਰੱਖ ਲਓ। ਕਿਸੇ ਵੀ ਹੈ ਨਾ ਆਪਣਾ ਲਿਫਾਫੇ ਦੇ ਵਿੱਚ ਪਾ ਕੇ ਤੁਸੀਂ ਉੱਪਰੋਂ ਉਹਨੂੰ ਅੱਗ ਨਾਲ ਬੰਦ ਕਰ ਦਿਓ ਜਾਂ ਕਿਸੇ ਵੀ ਚੀਜ਼ ਨਾਲ ਹੈ ਨਾ ਤੁਸੀਂ ਉਹਨੂੰ ਬੰਦ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਹੈ ਨਾ ਫਰਾਈ ਕਰਾਂਗੇ, ਬਿਲਕੁਲ ਮੀਡੀਅਮ ਫਲੇਮ 'ਤੇ ਆਪਾਂ ਫਰਾਈ ਕਰਾਂਗੇ। ਤੇ ਜਿਹੜਾ ਆਪਾਂ ਨੇ ਮਸਾਲਾ ਹੈਗਾ, ਤੁਸੀਂ ਹੈ ਨਾ ਫਲੇਵਰ ਪਾਉਣਾ, ਉਹ ਤੁਹਾਨੂੰ ਪਹਿਲਾਂ ਪਾਉਣਾ ਪਊਗਾ। ਜਿੱਦਾਂ ਕਿ ਲਸਣ ਵਾਲੇ ਤੁਸੀਂ ਬਣਾਉਣਾ ਤਾਂ ਥੋੜ੍ਹੀਆਂ ਜਿਹੀਆਂ ਗੱਠੀਆਂ ਲਸਣ ਦੀਆਂ ਪੀਸ ਕੇ ਤੁਸੀਂ ਇਹਦੇ ਵਿੱਚ ਨਿਚੋੜ ਦਿਓ ਨਾ। ਤੇ ਅਗਰ ਤੁਸੀਂ ਨੇ ਸਿੰਪਲ ਬਣਾਉਣੀ, ਜਿੱਦਾਂ ਕਿ ਆਪਾਂ ਨਮਕ ਮਿਰਚ ਵਾਲੀ ਮਾਰਕੀਟ ਦੇ ਵਿੱਚੋਂ ਨਾ ਜਿੱਦਾਂ ਕਿ ਲੈ ਕੇ ਆਉਣਾ, ਕੋਈ ਗ੍ਰੀਨ ਲੈ ਕੇ ਆਉਂਦਾ, ਕੋਈ ਰੈੱਡ ਲੈ ਕੇ ਆਉਂਦਾ ਨਾ, ਇੱਦਾਂ ਦੇ ਫਲੇਵਰ ਜੇ ਉਹਨਾਂ ਦੇ ਕਲਰ ਜੇ ਬਣਾਏ ਹੁੰਦੇ ਆ। ਤਾਂ ਤੁਹਾਨੂੰ ਮੈਂ ਕਰੰਚੀ ਦਿਖਾਉਣੀ ਆ, ਉਹਦੇ ਨਾਲੋਂ ਵੀ ਕਿਤੇ ਮਾਰਕੀਟ ਨਾਲ ਹੀ ਨਾਲੋਂ ਵੀ ਹੈ ਨਾ ਕਿਤੇ ਜ਼ਿਆਦਾ ਕਰੰਚੀ ਬਣੂਗੀ ਇਹ। ਨਹੀਂ ਜਦੋਂ ਲੇਜ਼ ਬਣਾਉਣੇ ਤੁਸੀਂ ਨਾ ਗਿੱਲੀ ਗਿੱਲੀ ਜਿਹੀ ਬਣਦੀ ਹੈ ਜਦੋਂ ਘਰ 'ਚ ਬਣਾਉਣੇ ਆ। ਪਰ ਜਿੱਦਾਂ ਮੈਂ ਤਰੀਕਾ ਤੁਹਾਨੂੰ ਦੱਸਿਆ, ਦੇਖੋ ਇੱਕ ਤਾਂ ਆਲੂ ਜਿਹੜੇ ਹੁੰਦੇ ਉਹ ਪਹਾੜੀ ਆਲੂ, ਜਿਹੜੇ ਲਾਲ ਵਾਲੇ ਆਲੂ ਹੁੰਦੇ ਨੇ, ਉਹ ਹੋਣੇ ਚਾਹੀਦੇ ਨੇ। ਇੱਕ ਜਿਹੜੇ ਸਲਾਈਸ ਨੇ ਜਿਹੜੇ ਆਪਾਂ ਮਤਲਬ ਕਿ ਕੱਟਦੇ ਹਾਂ, ਉਹ ਬਰੀਕ ਹੋਣੇ ਚਾਹੀਦੇ ਨੇ। ਦੇਖੋ, ਕਿੰਨੀ ਜ਼ਿਆਦਾ ਹੈ ਨਾ ਇਹ ਕਰੰਚੀ ਹੈ, ਮੈਂ ਤੁਹਾਡੇ ਸਾਹਮਣੇ ਭੋਰ ਕੇ ਦਿਖਾਈ ਹੈ ਤੁਹਾਨੂੰ। ਤੇ ਬੱਚੇ ਵੀ ਹੁਣ ਹੱਸਣ ਲੱਗ ਗਏ, ਕਹਿੰਦੇ ਮੰਮਾ ਤੁਸੀਂ ਤਾਂ ਕਹਿੰਦੇ ਇਹਨੂੰ ਇਦਾਂ ਹੀ ਭੋਰ ਦੋਗੇ ਕਹਿੰਦੇ ਸਾਰੇ ਨੂੰ। ਤੇ ਦੇਖੋ, ਮੈਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਫਰੈਂਡ ਮੇਰੇ ਤੇ ਵਿਸ਼ਵਾਸ ਕਰਦੇ ਆ ਨਾ, ਵੀ ਮੈਂ ਕੋਈ ਵੀ ਚੀਜ਼ ਤੁਹਾਨੂੰ ਜਿੱਦਾਂ ਦੱਸੂਗੀ, ਅਗਰ ਤੁਸੀਂ ਉਸ ਤਰੀਕੇ ਨਾਲ ਬਣਾਓਗੇ ਹੈ ਨਾ। ਦੇਖੋ, ਅਗਰ ਥੋੜ੍ਹਾ ਬਹੁਤਾ ਤਰੀਕਾ ਆਪਾਂ ਇੱਧਰ ਉੱਧਰ ਕਰ ਦਾਂਗੇ, ਦੇਖੋ ਫਿਰ ਮੈਂ ਕਹਿ ਨਹੀਂ ਸਕਦੀ ਹੈ ਨਾ ਵੀ, ਕਿਉਂਕਿ ਕਈ ਵਾਰੀ ਹੋ ਜਾਂਦਾ ਵੀ ਮੈਂ ਬਣਾਈ ਉੱਦਾਂ ਹੀ ਵੀ ਹੈ ਨਾ ਵਧੀਆ ਨਹੀਂ ਬਣੀ। ਪਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਹੈ ਨਾ ਸਮਝਾਵਾਂ। ਕੋਈ ਮੈਂ ਹਾਈ ਫਾਈ, ਕੋਈ ਮੈਂ ਤੁਹਾਨੂੰ ਇੰਗਲਿਸ਼ ਦੇ ਵਿੱਚ ਕੋਈ ਮੈਂ ਕੁਛ ਨਹੀਂ ਦੱਸਦੀ ਹੁੰਦੀ ਹੈ ਨਾ। ਤੇ ਦੇਖੋ, ਆਪਾਂ ਇਹਨੂੰ ਬਿਲਕੁਲ ਹੌਲੀ ਹੌਲੀ ਹੈ ਨਾ, ਇਹ ਵੀ ਨਹੀਂ ਹੈਗਾ ਵੀ ਬਿਲਕੁਲ ਜਮੇ ਵੀ ਬੰਦ ਫਲੇਮ 'ਤੇ ਪਕਾਵਾਂਗੇ। ਆਪਾਂ ਥੋੜ੍ਹੀ ਜਿਹੀ ਫਲੇਮ ਘਟਾ ਕੇ ਨਾ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਰਾੜਾਂਗੇ। ਐਨ ਕਾਲੀਆਂ ਨਹੀਂ ਕਰਨੀਆਂ ਹੈਗੀਆਂ, ਬਸ ਜਿੱਦਾਂ ਕਿ ਆਪਣੇ ਮਾਰਕੀਟ ਦੇ ਵਿੱਚੋਂ ਆਪਾਂ ਲੈ ਕੇ ਆਉਣੇ ਆ, ਉਸ ਤਰੀਕੇ ਦੇ ਹੋਣੀਆਂ ਚਾਹੀਦੀਆਂ ਨੇ। ਤੇ ਦੂਸਰੀ ਗੱਲ, ਅਗਰ ਕੋਸ਼ਿਸ਼ ਕਰਿਓ ਤੁਸੀਂ ਇਹਨੂੰ ਨਾ, ਜੇ ਤਾਂ ਤੁਹਾਡੇ ਕੋਲੇ ਕਾੜਿਆ ਹੋਇਆ, ਜਿਹਨੂੰ ਆਪਾਂ ਮਠੀਰਿਆ ਹੋਇਆ ਤੇਲ ਕਹਿ ਦਿੰਦੇ ਹਾਂ ਸਰ੍ਹੋਂ ਦਾ, ਉਹਦੇ ਵਿੱਚ ਬਣਾ ਸਕਦੇ ਹੋ। ਨਹੀਂ ਤਾਂ ਫਿਰ ਤੁਸੀਂ ਇਹਨੂੰ ਨਾ ਰਿਫਾਇੰਡ ਵਗੈਰਾ ਦੇ ਵਿੱਚ ਬਣਾ ਲਿਓ, ਕਿਉਂਕਿ ਸਰ੍ਹੋਂ ਦਾ ਤੇਲ ਜੇ ਅਗਰ ਤੁਸੀਂ ਸਿੱਧੇ ਤਰੀਕੇ ਨਾਲ ਬਣਾਓਗੇ ਨਾ, ਫਿਰ ਬੱਚੇ ਕਈ ਵਾਰੀ ਨਾ ਲਾਈਕ ਨਹੀਂ ਕਰਦੇ, ਕਿਉਂਕਿ ਉਹਦੀ ਥੋੜ੍ਹੀ ਜਿਹੀ ਨਾ ਸਮੈਲ ਤੇਜ਼ ਹੁੰਦੀ ਆ ਨਾ। ਤੇ ਦੇਖੋ, ਹੁਣ ਮੈਂ ਤੁਹਾਨੂੰ ਦੋ ਵਾਰ ਦਿਖਾ ਚੁੱਕੀ ਹਾਂ ਵੀ ਕਿੰਨਾ ਕਰੰਚੀ ਬਣਦੀ ਹੈ ਇਹ। ਹੁਣ ਆਪਾਂ ਇਹਨੂੰ ਸਾਰੀ ਨੂੰ ਫਰਾਈ ਕਰ ਲਾਂਗੇ। ਫਿਰ ਆਪਾਂ ਇਹਦੇ ਵਿੱਚ ਹੈ ਨਾ ਕਿਹੜੇ ਕਿਹੜੇ ਮਸਾਲੇ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਚਾਟ ਮਸਾਲਾ ਹੈ ਨਾ, ਨਮਕ, ਮਿਰਚ, ਸਾਰਾ ਕੁਛ ਐਡ ਕਰ ਲਓ। ਜਾਂ ਤੁਸੀਂ ਜਿੱਦਾਂ ਕਿ ਛੋਟੇ ਬੱਚਿਆਂ ਵਾਸਤੇ ਆਪਾਂ ਨੇ ਹੈ ਨਾ ਬਣਾਉਣੀ ਹੈ, ਤਾਂ ਤੁਸੀਂ ਇਕੱਲਾ ਨਮਕ ਐਡ ਕਰ ਦਿਓ। ਤੇ ਸਾਰੇ ਨੂੰ ਆਪਾਂ ਇੱਕੋ ਤਰੀਕੇ ਨਾਲ ਹੈ ਨਾ ਪਹਿਲਾਂ ਫਰਾਈ ਕਰ ਲਾਂਗੇ।
ਹਾਂਜੀ, ਆਪਣੇ ਲੇਜ਼ ਬਣ ਕੇ ਤਿਆਰ ਨੇ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾ ਲਾਂਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।